ਮਜ਼ੇਦਾਰ ਪਹੇਲੀ। ਪਹਿਲੀ ਪਹੇਲੀ, ਉਹ ਕਿਹੜੀ ਸਬਜ਼ੀ ਹੈ ਜਦੋਂ ਪਿੱਛੇ ਪੜ੍ਹਿਆ ਜਾਂਦਾ ਹੈ ਤਾਂ ਕੁੜੀ ਦਾ ਨਾਮ ਆਉਂਦਾ ਹੈ? ਇਸ ਦਾ ਸਹੀ ਜਵਾਬ ਹੈ ਖੀਰਾ। ਦੂਸਰੀ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਹੜੀ ਫਟਣ ਤੋਂ ਬਾਅਦ ਆਵਾਜ਼ ਨਹੀਂ ਆਉਂਦੀ? ਇਸ ਦਾ ਸਹੀ ਜਵਾਬ ਹੈ ਦੁੱਧ। ਤੀਸਰੀ ਪਹੇਲੀ, ਉਹ ਚੀਜ਼ ਕੀ ਹੈ ਜਿਸ ਨੂੰ ਜਿੰਨਾ ਜ਼ਿਆਦਾ ਖਿੱਚਿਆ ਜਾਂਦਾ ਹੈ, ਓਨੀ ਹੀ ਛੋਟਾ ਹੁੰਦਾ ਜਾਂਦਾ ਹੈ? ਇਸ ਦਾ ਸਹੀ ਜਵਾਬ ਹੈ ਸਿਗਰਟ। ਚੌਥੀ ਪਹੇਲੀ, ਹਰੀ ਡੱਬੀ ਪੀਲਾ ਘਰ, ਉਸ ਵਿੱਚ ਬੈਠਾ ਕਾਲੂ ਰਾਮ, ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਪਪੀਤਾ। ਪੰਜਵੀਂ ਪਹੇਲੀ, ਪਤਲੀ ਕਮਰ ਸੋਹਣੀਆਂ ਲੱਤਾਂ, ਬੰਸਰੀ ਵਜਾਉਣ ਲਈ ਗਿਆ ਹੋਊ ਕਿਤੇ। ਇਸ ਦਾ ਸਹੀ ਜਵਾਬ ਹੈ ਮੱਛਰ। ਛੇਵੀਂ ਪਹੇਲੀ, ਤਿੰਨ ਟੰਗਾਂ ਵਾਲੀ ਤਿਤਲੀ ਨਹਾ ਧੋ ਕੇ ਬਾਹਰ ਨਿਕਲੀ। ਇਸ ਦਾ ਸਹੀ ਜਵਾਬ ਹੈ ਸਮੋਸਾ। ਸੱਤਵੀਂ ਪਹੇਲੀ, ਕਾਲਾ ਘੋੜਾ ਚਿੱਟੇ ਦੀ ਸਵਾਰੀ, ਇੱਕ ਉਤਰਦਾ ਹੈ ਦੂਜੇ ਦੀ ਵਾਰੀ। ਇਸ ਦਾ ਸਹੀ ਜਵਾਬ ਹੈ ਤਵਾ ਤੇ ਰੋਟੀ। ਅੱਠਵੀਂ ਪਹੇਲੀ, ਹਰਾ ਘਰ ਲਾਲ ਦੁਕਾਨ, ਵਿੱਚ ਬੈਠਾ ਲੱਲੂ ਰਾਮ।
ਇਸ ਦਾ ਸਹੀ ਜਵਾਬ ਹੈ ਤਰਬੂਜ। ਨੌਵੀਂ ਪਹੇਲੀ, ਊਠ ਦੀ ਬੈਠਕ ਹਿਰਨ ਦੀ ਚਾਲ, ਦੱਸੋ ਕੌਣ ਹੈ ਪਹਿਲਵਾਨ? ਇਸ ਦਾ ਸਹੀ ਜਵਾਬ ਹੈ ਡੱਡੂ। 10ਵੀਂ ਪਹੇਲੀ, ਉਹ ਕੀ ਹੈ ਜਿਸ ਦਾ ਜਾਣਾ ਵੀ ਮਾੜਾ ਹੈ ਤੇ ਆਉਣਾ ਵੀ ਮਾੜਾ ਹੈ? ਇਸ ਦਾ ਸਹੀ ਜਵਾਬ ਹੈ ਅੱਖ। 11ਵੀਂ ਪਹੇਲੀ, ਉਹ ਕੀ ਹੈ ਜਿਸ ਨੂੰ ਆਪ ਇੱਕ ਵਾਰੀ ਖਾ ਕੇ ਦੁਬਾਰਾ ਨਹੀਂ ਖਾਣਾ ਚਾਹੁੰਦੇ, ਪਰ ਫਿਰ ਵੀ ਖਾਂਦੇ ਹਾਂ? ਇਸ ਦਾ ਸਹੀ ਜਵਾਬ ਹੈ ਧੋਖਾ।